ਹਾਂਜੀ, ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਖਾਸ ਹੋਣ ਵਾਲੀ ਹੈ ਸਪੈਸ਼ਲੀ ਪੰਜਾਬ ਪੁਲਿਸ ਕਾਂਸਟੇਬਲ ਵਾਲੇ ਬੱਚਿਆਂ ਦੇ ਲਈ, ਜਿਹੜੀ ਕਿ ਪੰਜਾਬ ਪੁਲਿਸ ਦਾ ਪੱਚੀ ਵਾਲਾ ਜਿਹੜਾ ਹੁਣ ਫਿਜ਼ੀਕਲ ਟ੍ਰਾਇਲ ਆ ਉਹਨਾਂ ਦੇ ਲਈ ਹੈ। ਤੇ ਅੱਜ ਆਪਣੇ ਕੁਝ ਨਵੇਂ ਬੱਚੇ ਆਏ ਨੇ ਤੇ ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਨੂੰ ਹਾਈ ਜੰਪ ਦਾ ਜਾਦੂਗਰ ਕਿਹਾ ਜਾਂਦਾ ਹੈ। ਅਕੈਡਮੀ ਦੇ ਵਿੱਚ ਤੁਸੀਂ ਆ ਕੇ ਬਹੁਤ ਈਜ਼ੀ ਤਰੀਕੇ ਦੇ ਨਾਲ, ਈਜ਼ੀ ਵੇ ਦੇ ਨਾਲ ਤੁਸੀਂ ਹਾਈ ਜੰਪ, ਲੌਂਗ ਜੰਪ ਤੇ ਟੈਕਨੀਕ ਸਟੈਪ ਸਿੱਖ ਸਕਦੇ ਹੋ। ਤਾਂ ਜੋ ਵੀ ਇਹ ਬੱਚੇ ਨੇ ਆਪਣੇ ਕੋਲ, ਇਹ ਇਹਨਾਂ ਦੀ ਅੱਜ ਐਡਮਿਸ਼ਨ ਹੋਈ ਆ ਗਿਆਰਾਂ ਬੱਚਿਆਂ ਦੀ, ਤੇ ਗਿਆਰਾਂ ਬੱਚੇ ਗਿਆਰਾਂ ਮਿੰਟ ਦੇ ਵਿੱਚ ਆਪਾਂ ਪਾਸ ਕਰ ਰਹੇ ਹਾਂ, ਉਹ ਵੀ long jump, sorry high jump, ਠੀਕ ਹੈ ਜੀ। ਤੇ ਹਾਈ ਜੰਪ ਦੀ ਵੀਡੀਓ ਤੁਹਾਨੂੰ ਸ਼ੇਅਰ ਕਰ ਰਹੇ ਹਾਂ ਤੇ ਆਹ ਦੇਖ ਰਹੇ ਹੋ ਆਪਾਂ ਹੁਣ ਤੁਹਾਨੂੰ ਦਿਖਾਣਾ ਸਾਰਾ। ਰੈਡੀ? ਕੋਲੋਂ ਆਓ ਥੋੜਾ ਜਿਹਾ, ਥੋੜਾ ਪੈਰ ਕੋਲੋਂ, ਪੈਰ ਸਹੀ ਚੱਕਣਾ ਬਸ। ਚਲੋ ਦੁਬਾਰਾ ਦੁਬਾਰਾ ਤੁਸੀਂ ਦੋਨੋਂ ਆ ਜਾਓ, ਤੁਸੀਂ ਆ ਜਾਓ। ਨੈਕਸਟ, ਈਜ਼ੀ ਈਜ਼ੀ ਈਜ਼ੀ, ਆਰਾਮ ਨਾਲ ਹੋ ਜਾਣਾ। ਵੈਰੀ ਗੁੱਡ, ਇੱਕ ਰਹਿ ਗਿਆ ਸਰਦਾਰ ਜੀ। ਲਓ ਜੀ, ਦਸ ਬੱਚੇ ਹੋ ਗਏ, ਗਿਆਰ੍ਹਵੇਂ ਦਾ ਵੀ ਸ਼ਗਨ ਪਾ ਦੇਣਾ ਆਪਾਂ। ਇੱਕ ਸੈਕਿੰਡ, ਗਿਆਰਾਂ ਮਿੰਟ 'ਚ ਗਿਆਰਾਂ ਬੱਚੇ, ਵੈਰੀ ਗੁੱਡ, ਠੀਕ ਹੈ ਜੀ। ਇਹਨਾਂ ਨੰਬਰ ਬੱਚਿਆਂ ਦੇ ਬਹੁਤ ਵਧੀਆ ਨੇ ਤੇ ਬਸ ਇਹਨਾਂ ਬੱਚਿਆਂ ਨੂੰ ਹੁੰਦਾ ਕਿ ਜਲਦੀ ਤੋਂ ਜਲਦੀ ਫਿਜ਼ੀਕਲ ਟਰਾਇਲ ਕੀ ਕਰਨ, ਤੇ ਬਸ ਉਹੀ ਟਿਪਸ ਐਂਡ ਟੈਕਨੀਕਸ ਦੀ ਗੱਲ ਆ, ਟਿਪਸ ਤੇ ਹੋ ਜਾਂਦਾ ਸਾਰਾ ਕੰਮ। ਬਸ ਗੱਲ ਹੈ ਕਿ ਥੋੜਾ ਕਰਾਉਣੇ ਵਾਲਾ ਕਿਵੇਂ ਦਾ, ਕੀ ਕਰਾ ਰਹੇ ਹੋ ਤੁਸੀਂ, ਕੀ ਟੈਕਨੀਕ ਯੂਜ਼ ਕਰ ਰਹੇ ਹੋ। ਹੁਣ ਬਾਕੀ ਆਪਣੇ ਬੱਚੇ ਇੱਧਰ ਕਰ ਰਹੇ ਆ, ਦੇਖੋ ਆਹ ਆਰਮੀ ਵਾਲੀਆਂ, ਸੌਰੀ ਪੰਜਾਬ ਪੁਲਿਸ ਵਾਲੀ ਕੁੜੀਆਂ, ਪੰਜਾਬ ਆਰਮੀ ਵਾਲੇ ਬੱਚੇ ਬੈਠੇ ਨੇ ਕੁਛ, ਤੇ ਇੱਧਰ ਆਪਣੇ ਇਹ ਸਿਰਫ ਆਪਣਾ ਪੰਜਾਬ ਪੁਲਿਸ ਕਾਂਸਟੇਬਲ ਦਾ ਇੱਕ ਬੈਚ ਹੈ, ਠੀਕ ਹੈ ਜੀ। ਇਹ ਵਾਲੇ ਨੇ, ਠੀਕ ਹੈ, ਓਕੇ ਡਨ।